ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ ਇਸ ਟਾਈਮ ਪਾਤੜਾਂ ਮੌਜੂਦ ਸੀ। ਇੱਥੇ ਅੱਜ ਸੈਕੂਲਰ ਯੂਥ ਕਲੱਬ ਪਾਤੜਾਂ ਵੱਲੋਂ ਇੱਕ ਕਹਿ ਸਕਦੇ ਹਾਂ ਕਿ ਆਪਾਂ ਆਉਣ ਵਾਲੇ ਇਸੇ ਮਹੀਨੇ ਦੀ 22 ਤਰੀਕ ਨੂੰ, ਦਿਨ ਸ਼ਨੀਵਾਰ ਨੂੰ ਇੱਕ ਵੱਡਾ ਕੈਂਪ ਅੱਖਾਂ ਦਾ ਯਾਨੀ ਕਿ ਆਯੋਜਨ ਕੀਤਾ ਜਾ ਰਿਹਾ। ਬਾਕੀ ਇਹਨਾਂ ਦੇ ਪ੍ਰਧਾਨ ਮਨਜੀਤ ਸਿੰਘ ਵਿਰਕ ਸਾਡੇ ਨਾਲ ਉਹ ਵੀ ਮੌਜੂਦ ਨੇ, ਉਹਨਾਂ ਦੀ ਜਿਹੜੀ ਟੀਮ ਦੇ ਮੈਂਬਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਬਾਕੀ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਵਿਰਕ ਜੀ, ਪ੍ਰਧਾਨ ਸੈਕੂਲਰ ਯੂਥ ਕਲੱਬ, ਸਮਾਜ ਸੇਵੀ ਸੰਸਥਾ।
ਅੱਜ ਇੱਕ ਅਹਿਮ ਮੀਟਿੰਗ ਜਿਹੜੀ ਤੁਸੀਂ ਇੱਥੇ ਪਾਤੜਾਂ ਵਿਖੇ ਕੀਤੀ ਹੈ, ਇਹ ਮੀਟਿੰਗ ਦਾ ਮੇਨ ਏਜੰਡਾ ਕੀ ਸੀ?
ਸਾਡੇ ਬੇਸਿਕਲੀ ਸ਼ੁਰੂ ਤੋਂ ਸਾਡਾ ਇੱਕੋ ਹੀ ਏਜੰਡਾ ਰਿਹਾ ਹੈ ਸਮਾਜ ਸੇਵਾ ਦਾ। ਜਿੰਨੀਆਂ ਵੀ ਸਾਡੇ ਕਲੱਬ ਦੀਆਂ ਮੀਟਿੰਗਸ ਹੋਈਆਂ ਨੇ, ਉਹਨਾਂ ਦਾ ਇੱਕੋ ਹੀ ਏਜੰਡਾ ਰਿਹਾ ਸਮਾਜ ਸੇਵਾ ਦਾ। ਇਸ ਵਾਰ ਅਸੀਂ ਸਮਾਜ ਸੇਵਾ ਦੇ ਕੰਮਾਂ ਨੂੰ ਹੋਰ ਅੱਗੇ ਲੈ ਕੇ ਜਾਂਦੇ ਹੋਏ 22 ਮਾਰਚ ਨੂੰ ਦਿਨ ਸ਼ਨੀਵਾਰ, ਸਥਾਨ ਨਾਮਜਪ ਗੁਰਦੁਆਰਾ ਸਾਹਿਬ ਸ਼ੁਤਰਾਣਾ, ਅਸੀਂ ਫ੍ਰੀ ਅੱਖਾਂ ਦਾ ਚੈੱਕਅਪ ਔਰ ਆਪਰੇਸ਼ਨ ਦਾ ਕੈਂਪ ਲਾ ਰਹੇ ਹਾਂ ਜਿਹਦੇ ਵਿੱਚ ਅਸੀਂ ਪੂਰੇ ਇਲਾਕੇ ਦੇ ਵਿੱਚ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਦਾ ਚੈੱਕਅਪ ਔਰ ਅੱਖਾਂ ਦਾ ਆਪਰੇਸ਼ਨ ਬਿਲਕੁਲ ਫ੍ਰੀ ਆਫ ਕਾਸਟ ਹੋਏਗਾ। ਦਵਾਈਆਂ ਵੀ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ। ਇੱਥੋਂ ਲੈ ਕੇ ਜਾਣ ਦਾ, ਉਹਨਾਂ ਦਾ ਆਪਰੇਸ਼ਨ ਕਰਵਾਉਣ ਦਾ ਖਰਚਾ, ਉਹਨਾਂ ਦਾ ਲੰਗਰ ਦਾ ਖਰਚਾ ਟੋਟਲੀ ਸਾਡੇ ਕਲੱਬ ਵੱਲੋਂ ਹੀ ਕੀਤਾ ਜਾਵੇਗਾ।
ਇੱਕ ਸਰ, ਜਿਹੜੇ ਆਪਣੇ ਪੇਸ਼ੈਂਟ ਆਉਣਗੇ ਉਹਨਾਂ ਨੂੰ ਕੀ ਕੀ ਰਿਕੁਆਇਰਮੈਂਟ ਆ? ਕੋਈ ਨਾਲ ਕੋਈ ਪ੍ਰੂਫ ਵਗੈਰਾ, ਆਈਡੀ ਵਗੈਰਾ ਉਹ ਲੈ ਕੇ ਆਉਣ ਜਾਂ ਕਿੱਦਾਂ?
ਬੇਸਿਕਲੀ ਤਾਂ ਦੇਖੋ, ਜੇ ਉਹ ਆਧਾਰ ਕਾਰਡ ਲੈ ਕੇ ਆਉਣਗੇ ਤਾਂ ਆਧਾਰ ਕਾਰਡ ਦੇ ਨਾਲ ਸਾਡੇ ਕੋਲ ਅਤੇ ਡਾਕਟਰਸ ਕੋਲ ਡਾਟਾ ਆ ਜਾਂਦਾ ਕਿ ਕਿਹੜੇ ਕਿਹੜਾ ਆਪਰੇਟ ਕੀਤਾ ਆਪਾਂ। ਹੋਰ ਕੋਈ ਐਦਾਂ ਦੀ ਗੱਲ ਨਹੀਂ ਕਿ ਕੋਈ ਆਪਾਂ ਸਰਕਾਰੀ ਸਿਸਟਮ ਕਰਨਾ ਜਾਂ ਐਦਾਂ ਦਾ ਕੁਝ ਨਹੀਂ ਹੈਗਾ। ਉਹ ਪੇ ਅਸੀਂ ਆਪ ਕਰ ਰਹੇ ਹਾਂ, ਸਾਡਾ ਖੁਦ ਦਾ ਖਰਚ ਹੋ ਰਿਹਾ, ਪਰ ਅਸੀਂ ਪੇਸ਼ੈਂਟ ਤੋਂ ਕੁਛ ਵੀ ਨਹੀਂ ਲੈਣਾ, ਨਾ ਕੋਈ ਪਰਚੀ, ਨਾ ਕੋਈ ਦਵਾਈ, ਈਵਨ ਕਿ ਲੰਗਰ ਦੀ ਔਰ ਚਾਹ ਦੀ ਵੀ ਜੋ ਸਾਰਾ ਸਾਡੇ ਕਲੱਬ ਵੱਲੋਂ ਹੀ ਉੱਥੇ ਪ੍ਰਬੰਧ ਕੀਤਾ ਗਿਆ ਹੈ।
ਔਰ ਟੀਮ ਜਿਹੜੀ ਆ ਰਹੀ ਹੈ ਡਾਕਟਰਾਂ ਦੀ, ਉਹ ਕਿਹੜੇ ਹਸਪੀਟਲ ਦੀ ਆ ਰਹੀ ਹੈ ਇੱਥੇ?
Doctor Manpreet Singh, global eye hospital ਤੋਂ, ਪਟਿਆਲਾ ਤੋਂ। ਔਰ ਮੈਂ ਕਹਿਣਾ ਚਾਹੁੰਦਾ ਤੁਹਾਨੂੰ, ਜਿਹੜੇ ਇਹ ਡਾਕਟਰ ਮਨਪ੍ਰੀਤ ਡਾਕਟਰ ਸਾਹਿਬ ਨੇ, ਇਹ ਸਾਡੇ ਨਾਲ 2014 ਤੋਂ ਜੁੜੇ ਹੋਏ ਨੇ। ਸਭ ਤੋਂ ਪਹਿਲਾ ਆਈਜ਼ ਦਾ ਜੋ ਆਪਰੇਟ ਦਾ ਕੈਂਪ ਇਹਨਾਂ ਨੇ ਲਾਇਆ ਸੀ, 2014 'ਚ ਲਾਇਆ ਸੀ ਅਸੀਂ ਮਿਲ ਕੇ ਇਹਨਾਂ ਨਾਲ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਭਾਜੀ ਆਪਣੇ ਹੋਰ ਕੀ ਕੀ ਜਿਹੜੇ ਤੁਸੀਂ ਸੇਵਾਵਾਂ ਜਿਹੜੀਆਂ ਲੈ ਕੇ ਆ ਰਹੇ ਹੋ ਲੋਕਾਂ ਵਾਸਤੇ?
ਭਾਜੀ, ਸਾਨੂੰ ਤਕਰੀਬਨ ਪਿਛਲੇ 14 ਸਾਲਾਂ ਤੋਂ ਸੇਵਾ ਪਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਸੇਵਾ ਉਹ ਨਿਰੰਤਰ ਚੱਲਦੀ ਪਈ ਹੈ, ਜਿਹਦੇ ਵਿੱਚ ਜਿੱਦਾਂ ਕਿ ਬੇਟੀਆਂ ਦੇ ਜਿਹੜੇ ਲੋੜਵੰਦ ਬੇਟੀਆਂ ਦੇ ਵਿਆਹ ਦੇ ਵਿੱਚ ਉਹਨਾਂ ਨੂੰ ਲੋੜ ਦਾ ਸਮਾਨ ਦੇਣਾ। ਫਿਰ ਜਿਵੇਂ ਲਾ ਲਓ ਕੋਈ ਕੁਦਰਤੀ ਹੜ੍ਹ ਆ ਗਏ ਜਾਂ ਕੁਦਰਤੀ ਕੋਈ ਵੀ ਮੁਸੀਬਤ ਆ ਗਈ, ਤਾਂ ਉਦੋਂ ਸਾਡੀ ਟੀਮ ਸਭ ਤੋਂ ਵੱਧ ਚੜ੍ਹ ਕੇ ਇੱਥੇ ਪਾਰਟੀਸਪੇਟ ਕਰਦੀ, ਹਿੱਸਾ ਲੈਂਦੀ ਹੈ। ਉਸ ਤੋਂ ਬਿਨਾਂ ਸਾਡੇ ਜਿਹੜੇ ਖੂਨਦਾਨ ਦੇ ਕੈਂਪ ਨੇ, ਉਹ ਜਿੱਦਾਂ ਹੁਣ ਅੱਗੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਖੂਨ ਦੀ ਘਾਟ ਹੁੰਦੀ ਹੈ ਔਰ ਕੈਂਪ ਵੀ ਬਹੁਤ ਘੱਟ ਲੱਗਦੇ ਨੇ, ਤਾਂ ਉਦੋਂ ਅਸੀਂ ਜ਼ਰੂਰ ਕੈਂਪ ਲਾਉਣੇ ਆ ਕਿ ਹੁਣ ਘਾਟ ਹੈ ਅਤੇ ਹੁਣ ਕੈਂਪ ਲਾਇਆ ਜਾਵੇ। ਉਸ ਤੋਂ ਬਿਨਾਂ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਜਿਹੜੀ ਰਾਸ਼ਨ ਦੀ ਸੇਵਾ ਹੈ, ਉਹ ਵੀ ਸਾਡੀ ਨਿਰੰਤਰ ਚੱਲਦੀ ਰਹਿੰਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you.
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ ਜੀ?
ਮੇਰਾ ਨਾਮ ਸਰਪੰਚ ਲਵਜੀਤ ਸਿੰਘ ਬੱਬੀ, ਪਿੰਡ ਹੋਤੀਪੁਰ।
ਜੀ, ਹੁਣ ਇੱਕ ਤੁਸੀਂ ਵੱਡਾ ਉਪਰਾਲਾ ਲੈ ਕੇ ਆਏ ਹੋ, ਇੱਕ ਬਹੁਤ ਵੱਡੀ ਯਾਨੀ ਕਿ ਸੇਵਾ ਹੁੰਦੀ ਹੈ ਜਿਹੜੀ ਅੱਖਾਂ ਦਾ ਕੈਂਪ ਲਗਾਉਣ ਜਾ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਬਿਲਕੁਲ ਜੀ, ਸੈਕੂਲਰ ਯੂਥ ਕਲੱਬ ਪਾਤੜਾਂ ਦੀ ਪ੍ਰਧਾਨ ਮਨਜੀਤ ਸਿੰਘ ਵਿਰਕ ਦੀ ਰਹਿਨੁਮਾਈ ਹੇਠ ਬਹੁਤ ਲੰਮੇ ਸਮੇਂ ਤੋਂ ਸਮਾਜ ਦੇ ਸੇਵਾ ਦੇ ਕੰਮਾਂ ਦੇ ਲਈ ਹਮੇਸ਼ਾ ਕੰਮ ਕਰਦਾ ਆ ਰਿਹਾ। ਇਸ ਵਾਰ ਵੀ ਆਉਣ ਵਾਲੀ 22 ਤਰੀਕ ਨੂੰ ਅਸੀਂ ਅੱਖਾਂ ਦਾ ਜਿਹੜਾ ਕੇਅਰ, ਆਈ ਕੇਅਰ ਔਰ ਆਪਰੇਸ਼ਨ ਜਿਹੜਾ ਕੈਂਪ ਹੈ, ਉਹ ਲਗਾਉਣ ਜਾ ਰਹੇ ਹਾਂ। ਤੇ ਇਹਦੇ ਵਿੱਚ ਜਿੱਥੇ ਮਰੀਜ਼ਾਂ ਦੇ ਆਉਣ ਤੇ ਜਾਣ ਦੀ ਸੁਵਿਧਾ ਹੈ, ਉਹ ਵੀ ਕਲੱਬ ਵੱਲੋਂ ਕੀਤੀ ਜਾਊਗੀ। ਸੋ ਉਹਨਾਂ ਦੀਆਂ ਦਵਾਈਆਂ ਵਗੈਰਾ ਸਾਰਾ ਖਰਚਾ ਜਿਹੜਾ ਉਹ ਕਲੱਬ ਆਪਣੇ ਤੇ ਕਰ ਰਿਹਾ। ਔਰ ਜਿਹੜੀ ਗੱਲ ਕਲੱਬ ਦੀ ਮੈਂ ਜੇ ਕਰਦੇ ਹਾਂ ਆਪਾਂ, ਤਾਂ ਕਲੱਬ ਇਸ ਤੋਂ ਬਗੈਰ ਬਹੁਤ ਵੱਡੀ ਹੈ ਸਾਰੀ ਜਿਹੜੀ ਸੇਵਾ ਹੈ ਉਹ ਇਲਾਕੇ ਦੇ ਵਿੱਚ ਨਿਭਾਉਂਦਾ ਹੈ। ਚਾਹੇ ਉਹ ਕੁਛ ਤਰ੍ਹਾਂ ਦੀ ਸਥਿਤੀ ਹੋਵੇ, ਹੜ੍ਹਾਂ ਦੀ ਸਥਿਤੀ ਹੋਵੇ ਉਦੋਂ ਵੀ, ਜਾਂ ਹੋਰ ਕੋਈ ਵੀ ਦਿੱਕਤਾਂ ਆਉਂਦੀਆਂ। ਇਸ ਤੋਂ ਬਗੈਰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਕਲੱਬ ਨੂੰ ਹੋਰ ਵੱਡੇ ਪੱਧਰ ਤੇ ਲੈ ਕੇ ਜਾਣ ਬਾਰੇ ਸੋਚ ਰਹੇ ਹਾਂ, ਕਿਉਂਕਿ ਜਿਵੇਂ ਅਸੀਂ ਆਲੇ ਦੁਆਲੇ ਅੱਜ ਗੱਲ ਕਰਦੇ ਹਾਂ, ਸਾਡੇ ਜਿਹੜੇ ਖਾਣ ਪੀਣ ਦੇ ਪਦਾਰਥ ਨੇ ਜਾਂ ਜਿਹੜਾ ਸਾਡਾ ਰਹਿਣ ਦੀ ਜੀਵਨ ਜਾਂਚ ਹੈ, ਉਹਦੇ 'ਚ ਬਹੁਤ ਨਿਘਾਰ ਆ ਚੁੱਕਾ। ਸੋ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕਲੱਬ ਮੈਂਬਰਸ ਨੇ, ਉਹਨਾਂ ਦੇ ਜ਼ਰੀਏ ਅੱਗ ਜਿਹੜੀ ਲੱਗਦੀ ਹੈ ਖੇਤਾਂ ਦੇ ਵਿੱਚ, ਉਹ ਰੁੱਖ ਜਿਹੜੇ ਖੜ੍ਹੇ ਆ ਸੜਕਾਂ ਦੇ ਉੱਤੇ, ਉਹਨਾਂ ਨੂੰ ਬਚਾਉਣ ਦਾ ਉਪਰਾਲਾ ਵੀ ਅਸੀਂ ਕਰਨ ਬਾਰੇ ਸੋਚ ਰਹੇ ਹਾਂ।
ਸੇਵਾ ਹੈਗੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਾਤਾਵਰਨ ਸੰਬੰਧੀ ਵੀ ਜਿਹੜੇ ਕੰਮ ਨੇ, ਉਹ ਵੀ ਕਲੱਬ ਦੇ ਜ਼ਰੀਏ ਕਰਨ ਦੀ ਕੋਸ਼ਿਸ਼ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਿਹਰਬਾਨ ਸਿੰਘ ਪਿੰਡ ਰੌਲੀ ਤੋਂ। ਤੇ ਅਸੀਂ ਤੁਹਾਨੂੰ ਪਹਿਲਾਂ ਦੱਸ ਕੇ ਗਏ ਨੇ ਸਾਡੇ ਪ੍ਰਧਾਨ ਜੀ ਤੇ ਸਾਡੇ ਵਾਈਸ ਪ੍ਰਧਾਨ ਜੀ, ਉਹਨਾਂ ਨੇ ਸਾਰਾ ਚਾਨਣਾ ਪਾ ਦਿੱਤਾ ਕਲੱਬ ਦਾ। ਇਹ ਕਲੱਬ ਸਾਡਾ ਬਹੁਤ ਵਧੀਆ ਇੱਕ ਪਰਿਵਾਰ ਮੈਂਬਰ ਹੋ ਕੇ ਚੱਲ ਰਿਹਾ, ਬਹੁਤ ਲੰਮੇ ਟਾਈਮ ਤੋਂ ਚੱਲਦੇ ਪਏ ਹਾਂ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਇੱਕ ਦੁਨਿਆਵੀ ਕੰਮਾਂ ਚੋਂ ਬਾਹਰ ਨਿਕਲ ਕੇ ਸਮਾਜ ਦੀ ਸੇਵਾ ਕਰਨ ਵਾਸਤੇ ਸਾਨੂੰ ਇੱਕ ਪ੍ਰਧਾਨ ਜੀ ਨੇ ਬਹੁਤ ਵਧੀਆ ਪਲੇਟਫਾਰਮ ਦਿੱਤਾ ਹੈ। ਤੇ ਅਸੀਂ ਇਹਨਾਂ ਨਾਲ ਜੁੜ ਕੇ ਆਪਣੇ ਮਨ ਨੂੰ ਜਦੋਂ ਸ਼ਾਂਤੀ ਸਕੂਨ ਮਹਿਸੂਸ ਕਰਦੇ ਹਾਂ ਤੁਰ ਕੇ ਇਹਨਾਂ ਦੇ ਨਾਲ, ਉਹ ਬਹੁਤ ਆਨੰਦ ਆਉਂਦਾ ਹੈ ਜੀ। ਇੱਕ ਆਪੋ ਆਪਣੇ ਕਾਰੋਬਾਰ ਤੇ ਸਾਰੇ ਕਰਦੇ ਪਏ ਹਾਂ। ਸਾਡਾ ਇੱਕ ਪਰਿਵਾਰ ਦਿਨੋਂ ਦਿਨ ਬਹੁਤ ਵੱਡਾ ਹੁੰਦਾ ਜਾ ਰਿਹਾ ਹੈ। ਅਸੀਂ 2014 ਤੋਂ ਜੁੜੇ ਹੋਏ ਹਾਂ ਇਹਨਾਂ ਨਾਲ, ਇਸ ਪਰਿਵਾਰ ਨਾਲ, ਤੇ ਸਾਨੂੰ ਬਹੁਤ ਵੱਡਾ ਮਾਣ ਹੈ ਜੀ ਇਹਨਾਂ ਤੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜੋ ਵੀ ਪ੍ਰਧਾਨ ਜੀ ਹੋਰੀਂ, ਜੋ ਵੀ ਸਾਰਾ ਕਲੱਬ, ਜੋ ਪਰਿਵਾਰ ਦੇ ਮੈਂਬਰ ਕਿਸੇ ਵੀ ਜ਼ਰੂਰਤਮੰਦ ਨੂੰ ਕੋਈ ਜ਼ਰੂਰਤ ਦੀ ਲੋੜ ਸਮਝਦੇ ਨੇ, ਉੱਥੇ ਅਸੀਂ ਨਾਲ ਖੜ੍ਹਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਵੀ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ। ਸਾਡੇ ਪ੍ਰਧਾਨ ਜੀ ਦੀ ਬਹੁਤ ਵੱਡੀ ਦੇਣ ਹੈ ਇਸ ਵਾਸਤੇ। ਅਸੀਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ ਵੀ ਉਹ ਇਕੱਲੇ ਇਕੱਲੇ ਵਰਕਰ ਦੀ, ਇਕੱਲੇ ਇਕੱਲੇ ਕਲੱਬ ਮੈਂਬਰ ਦੀ ਕੋਈ ਵੀ ਦਰਖਾਸਤ ਕੋਈ ਲੈ ਕੇ ਆਉਂਦਾ ਹੈ ਤੇ ਉਹਨਾਂ ਦੀ ਸੁਣ ਕੇ ਤੇ ਉਸ ਪਰਿਵਾਰ ਤੱਕ ਪਹੁੰਚ ਕਰਦੇ ਨੇ। ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ।